ਜਦੋਂ ਮੈਨੂੰ ਤੁਹਾਡੇ ਬਾਰੇ ਪਤਾ ਚੱਲਿਆ, ਆਈ ਕੇਮ ਟੂ ਰਿਅਲਾਈਜ਼ ਕਿ ਤੁਸੀਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਤੁਸੀਂ ਪੰਜਾਬੀ ਫਿਲਮ ਇੰਡਸਟਰੀ ਵਿੱਚ ਕੰਮ ਕਰੋਗੇ, ਤੁਸੀਂ DOP ਦਾ ਰੋਲ ਕਰੋਗੇ। ਫਰੋਮ ਬਿਲਕੁਲ ਹੀ ਆਪਣੇ ਫਿਊਚਰ ਬਾਰੇ ਕੀ ਕਰਨਾ, ਉਹਦੀ ਕੋਈ ਵਿਜ਼ਨ ਨਹੀਂ ਹੋਣੀ, to working in a Punjabi film industry ਜਿਸ 'ਚ ਤੁਸੀਂ ਰੋਜ਼ ਨਵੇਂ ਕਲਾਕਾਰਾਂ ਨਾਲ ਗੱਲ ਕਰ ਰਹੇ ਹੋ, ਮਿਲ ਰਹੇ ਹੋ, ਉਹਨਾਂ 'ਤੇ ਕੰਮ ਕਰ ਰਹੇ ਹੋ। What is the experience?
ਪਹਿਲਾਂ ਤੇ ਮੈਨੂੰ ਇਹਦੇ ਬਾਰੇ ਕੋਈ ਇੱਕ ਹੁੰਦਾ ਨਾ, ਕਈ ਕਈ ਲੋਕ ਕਹਿੰਦੇ ਕਿ ਮੈਂ ਜੀ ਸੋਚਿਆ ਸੀਗਾ ਜੀ ਮੈਂ ਤੇ ਐਂ ਕਰਨਾ, ਮੈਂ ਕੁਛ ਵੀ ਨਹੀਂ ਸੋਚਿਆ ਸੀਗਾ। ਮਤਲਬ ਮੈਂ ਬਾਏ ਲੱਕ ਇੱਧਰ ਆਇਆ। ਐਕਚੁਅਲੀ ਮੇਰੀ ਜਿਹੜੀ ਸਕੂਲਿੰਗ ਆ ਉਹ ਮੇਰਾ ਭਿੱਖੀਵਿੰਡ ਪਿੰਡ ਆ, ਜ਼ਿਲ੍ਹਾ ਹੈ ਨਾ ਤਰਨ ਤਾਰਨ ਦੇ ਵਿੱਚ, ਉੱਥੇ ਮੈਂ ਸਕੂਲਿੰਗ ਕੀਤੀ। ਫਿਰ ਮੈਂ ਉੱਥੇ ਹੀ ਗਵਰਨਮੈਂਟ ਸਕੂਲ ਪੜ੍ਹਿਆ। ਪਲੱਸ 2 ਤੱਕ ਤਾਂ ਮੈਂ ਧੱਕੇ ਧੁੱਕੇ ਹੀ ਖਾਂਦਾ ਰਿਹਾ ਐਂ ਬਸ ਕਿ ਠੀਕ ਹੈ ਟਾਈਮ ਪਾਸ ਹੋ ਰਿਹਾ ਆਪਣਾ। ਕਿ ਪਲੱਸ 2 ਮੈਂ ਜੋ ਸੋਚਿਆ ਸੀ ਕਿ ਜੋ ਮੈਂ ਸੋਚਿਆ ਉਹ ਮੈਂ ਦੱਸਦਾ ਕਿ ਮੈਂ ਪਲੱਸ 2 ਕਰੂੰਗਾ, ਫਿਰ ਮੈਂ BCA ਕਰ ਲੂੰਗਾ, ਕੋਈ 15-20 ਹਜ਼ਾਰ ਦੀ ਸੈਲਰੀ ਹੋ ਗਈ, ਠੀਕ ਹੈ ਚਲੋ ਜਿੰਨਾ ਕੁ ਚੱਲੀ ਜਾਊਗਾ ਜੋ ਹੈ ਨਾ। ਬਟ ਜਦੋਂ ਮੈਂ ਇੱਥੇ ਆਇਆ, ਇੱਥੇ ਆਣ ਕੇ ਮੈਂ ਆਪਣੇ ਵੱਲੋਂ ਐਡਮਿਸ਼ਨ BCA 'ਚ ਹੀ ਆਪਣਾ ਨਾ, ਉਦੋਂ ਇੱਕ ਹਰ ਟਾਈਮ ਦੇ ਵਿੱਚ ਜਿਵੇਂ ਇੱਕ ਟਾਈਮ 'ਤੇ ਇੰਜੀਨੀਅਰਿੰਗ ਦਾ ਬਹੁਤ ਕਰੇਜ਼ ਸੀਗਾ। ਜਦੋਂ 2013, 14 ਦੇ ਵਿੱਚ ਆਇਆ ਤੇ ਉਦੋਂ ਤੱਕ BBA BCA ਪੂਰੇ ਟਰੈਂਡ 'ਚ ਸੀਗੇ ਤੇ ਮੈਂ ਉਹਦੀ ਐਡਮਿਸ਼ਨ ਲਈ ਆਇਆ ਸੀਗਾ। ਜਦੋਂ ਉੱਥੇ ਆਇਆ ਤੇ ਉਹ ਕਿਸੇ ਇੱਕ ਸਾਡੇ ਟੀਚਰ ਸੀਗੇ, ਉਹਨਾਂ ਕਿਹਾ ਵੀ ਜਰਨਲਿਜ਼ਮ ਦਾ ਕੋਰਸ ਕਰ ਲਓ ਜੀ, ਕੈਮਰੇ ਉਹ ਕਰਕੇ। ਮੈਂ ਕਿਹਾ ਯਾਰ ਮੈਂ ਪੜ੍ਹ ਨਹੀਂ ਸਕਦਾ। ਕਹਿੰਦੇ ਫਿਰ ਤਾਂ ਬਹੁਤ ਵਧੀਆ, ਜੇ ਤੁਸੀਂ ਪੜ੍ਹ ਨਹੀਂ ਸਕਦੇ, ਕੰਮ ਹੀ ਸਾਰਾ ਪ੍ਰੈਕਟੀਕਲ ਹੈ। ਮੈਂ ਅਸਲ 'ਚ ਐਡਮਿਸ਼ਨ ਇਸ ਕੰਮ ਲਈ ਲਈ ਕਿ ਚਲੋ ਪੜ੍ਹਨਾ ਘੱਟ ਪਊਗਾ, ਕਿ ਪੜ੍ਹਨ 'ਚ ਤਾਂ ਆਪਾਂ ਓਨੇ ਕੀ ਅੱਗੇ। ਫਿਰ ਮੈਂ ਉੱਥੇ ਆਇਆ ਤੇ ਜਦੋਂ ਕਲਾਸ 'ਚ ਗਏ, ਉੱਥੇ ਮੇਰਾ ਇੱਕ ਦੋਸਤ ਹੀ ਬਣਿਆ, ਮਤਲਬ ਭਰਾ ਹੀ ਹੈ ਮੇਰਾ, ਲਵਦੀਪ ਸੋਹਲ। ਉਹਨੂੰ ਕਰੇਜ਼ ਸੀਗਾ ਫੋਟੋਗ੍ਰਾਫੀ ਦਾ। ਉਹਨੇ ਮੈਨੂੰ ਕਿਹਾ, ਕਹਿੰਦਾ ਇੱਕ ਨਾ ਸਾਨੂੰ ਅਸਾਈਨਮੈਂਟ ਮਿਲੀ, ਕਹਿੰਦਾ ਯਾਰ ਫੋਟੋਆਂ। ਮੈਂ ਕਿਹਾ ਮੈਂ ਕੀ ਕੀਤਾ, ਮੈਂ ਕੋਈ ਫੋਟੋ ਨਹੀਂ ਖਿੱਚੀ ਤੇ ਮੈਂ ਗੂਗਲ ਤੋਂ ਡਾਊਨਲੋਡ ਕਰਕੇ ਫੋਟੋਆਂ ਤੇ ਉੱਦਾਂ ਹੀ ਪ੍ਰਿੰਟ ਲਾ ਕੇ ਉਹਨਾਂ ਨੂੰ ਦੇ ਦਿੱਤੀਆਂ। ਉਹਨੇ ਫੋਟੋਆਂ ਵਿਖਾਈਆਂ, ਸਾਰੀਆਂ ਮੈਂ ਖਿੱਚੀਆਂ। ਮੈਂ ਕਿਹਾ ਯਾਰ ਇਹ ਕਿਹੜਾ ਕੰਮਾਂ 'ਚੋਂ ਕੰਮ? ਕਹਿੰਦਾ ਨਹੀਂ। ਉਹਨੇ ਨਾ ਕੈਮਰਾ ਨਾ ਇੱਕ ਉਸ ਟਾਈਮ ਨਿਕੋਨ ਦਾ D3100 camera ਸੀਗਾ, ਉਹਨੇ ਉਹ ਕੈਮਰਾ ਪਰਚੇਜ਼ ਕੀਤਾ। ਜਦੋਂ ਉਹਨੇ ਕੈਮਰਾ ਲਿਆ, ਮੈਂ ਉਹਦੇ ਨਾਲ ਵੈਸੇ ਫਿਰਨ ਤੁਰਨ ਲੱਗ ਗਿਆ ਕਿ ਕੈਮਰੇ ਕੁਮਰੇ ਤੇ ਹਨਾ, ਤੇ ਫਿਰ ਮੈਨੂੰ ਵੀ ਇੱਕ ਸ਼ੌਂਕ ਜਿਹਾ ਬਣ ਗਿਆ ਨਾਲ ਰਹਿ ਕੇ ਉਹਦੇ। ਫਿਰ ਕਰਦਿਆਂ ਕਰਦਿਆਂ ਇੱਕ ਪ੍ਰੋਡਕਸ਼ਨ ਹਾਊਸ ਜੁਆਇਨ ਕੀਤਾ, ਉਹਦੇ 'ਚ ਜਿਹੜੇ ਲਾਈਵ ਕੀਰਤਨ ਦਰਬਾਰ ਹੁੰਦੇ ਆ ਹਨਾ, ਕਿ ਉਹ ਸ਼ੂਟ ਸ਼ੁਰੂ ਕੀਤੇ। ਫਿਰ ਇੱਕ ਦਿਨ ਇੱਕ ਬੰਦਾ ਦੋਸਤ ਹੀ ਸੀਗਾ, ਉਹਨੇ ਮੈਨੂੰ ਕਿਹਾ, ਕਹਿੰਦਾ ਯਾਰ ਇੱਕ ਮਿਊਜ਼ਿਕ ਵੀਡੀਓ ਕਰਨੀ ਹੈ, ਤੂੰ ਸ਼ੂਟ ਕਰੇਗਾ? ਮੈਂ ਕਿਹਾ ਮੈਂ ਕਰ ਲੂੰਗਾ। ਤੇ ਕਹਿੰਦਾ ਕਿੰਨੇ ਪੈਸੇ ਲਏਗਾ? ਕਿਉਂਕਿ ਉਸ ਵੇਲੇ ਮੈਂ 200 ਰੁਪਈਆ ਪਰ ਡੇ ਲੈ ਰਿਹਾ ਸੀਗਾ ਜਿਨ੍ਹਾਂ ਕੋਲ ਮੈਂ ਕੰਮ ਕਰ ਰਿਹਾ ਸੀਗਾ ਆਲਰੇਡੀ। ਮੈਂ ਬੜਾ ਹੀ ਡਰ ਕੇ ਉਹਦੇ ਕੋਲ 1500 ਰੁਪਈਆ ਮੰਗਿਆ ਤੇ ਉਹ ਮੰਨ ਗਿਆ। ਮੈਂ ਕਿਹਾ ਯਾਰ ਆਹ ਕੰਮ ਤੇ ਠੀਕ ਹੈ, ਚਲੋ ਮੈਂ ਐਵੇਂ ਅੰਡਰ ਐਸਟੀਮੇਟ ਕਰ ਰਿਹਾ ਆਪਣੇ ਆਪ ਨੂੰ। ਤੇ ਉਹਨੂੰ ਮੈਂ ਗੱਲ ਕਹੀ ਤੇ ਉਹ ਮੰਨ ਗਿਆ। ਫਿਰ 1500 ਰੁਪਈਏ ਪਰ ਡੇ ਤੋਂ ਮੇਰੀ ਜਰਨੀ ਸ਼ੁਰੂ ਹੋਈ।
ਫਿਰ ਅਗਲੀ ਵਾਰੀ ਮੈਂ 2000 ਮੰਗਿਆ, ਉਸ ਤੋਂ ਅਗਲੀ ਵਾਰੀ 5000 ਮੰਗਿਆ, ਉਸ ਤੋਂ ਅਗਲੀ 10,000 ਮੰਗਿਆ, ਮਤਲਬ ਇੱਦਾਂ ਵੱਧਦੇ ਗਏ। ਮਤਲਬ ਇੱਥੋਂ ਮੈਂ ਸ਼ੁਰੂ ਹੋਇਆ। ਜੇ ਮੈਂ ਕਹਾਂ ਕਿ ਮੇਰਾ ਕੋਈ ਬੜਾ ਇੰਟਰਸਟ ਸੀਗਾ, ਮੈਂ ਬੜਾ ਸੋਚਿਆ ਸੀ, ਮੇਰਾ ਤਾਂ ਵਿਜ਼ਨ ਹੀ ਇਹ ਕਿ ਮੈਂ ਤਾਂ ਬੜਾ ਪੇਂਟਰ ਹਾਂ, ਮੈਂ ਬੜਾ ਆਰਟਿਸਟ ਹਾਂ, ਮੈਂ ਕੁਛ ਵੀ ਨਹੀਂ। ਮੈਂ ਅੱਜ ਵੀ ਕਹਿੰਦਾ ਕਿ ਅੱਜ ਵੀ ਮੈਨੂੰ ਕਈ, ਮੈਂ ਜਿਵੇਂ ਸ਼ੂਟ ਕਰਦਾ ਜਿਹੜੇ ਕੋਈ ਵੇਲੇ ਕੋਈ ਫਰੇਮ ਵੇਖ ਕੇ ਜਾਂ ਲਾਈਟ ਵੇਖ ਕੇ ਕਹਿੰਦੇ ਕਮਾਲ ਹੋ ਗਈ, ਮੈਨੂੰ ਆਪਣੇ ਆਪ ਨੂੰ ਲੱਗਦਾ ਕਿ ਯਾਰ ਮੈਂ ਤਾਂ ਕੁਛ ਕੀਤਾ ਹੀ ਨਹੀਂ, ਇਹਨਾਂ ਨੂੰ ਕਿਉਂ ਲੱਗ ਰਿਹਾ ਇੰਨਾ ਵਧੀਆ ਉਹ 'ਚ। ਪਰ ਮੈਨੂੰ ਜੋ ਪਰਸਨਲੀ ਲੱਗਦਾ ਕਿ ਉਹਦੇ 'ਚ ਮਹਾਰਾਜ ਦਾ ਬਹੁਤ ਵੱਡਾ ਹੱਥ ਹੈ, ਨੇਚਰ ਦਾ ਬਹੁਤ ਵੱਡਾ ਹੱਥ। ਮੈਂ ਹਮੇਸ਼ਾ ਕਹਿੰਦਾ ਕਿ ਮੈਂ 25% ਦਾ ਕੰਮ ਕਰਦਾ, 75% ਰੱਬ ਸਾਥ ਦੇ ਜਾਂਦਾ ਮੇਰਾ। ਉਹਦੇ ਕਰਕੇ ਮੇਰੀਆਂ ਸਾਰੀਆਂ ਚੀਜ਼ਾਂ ਲੋਕਾਂ ਨੂੰ ਚੰਗੀਆਂ ਲੱਗਦੀਆਂ।